ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਦੀ ਵੀਡੀਓ ਬਣਾਈ ਆ। ਦੋ ਤਾਂ ਤੁਹਾਨੂੰ ਦਿਖਾਵਾਂਗੇ ਜਰਸੀ ਦੇ ਨਗੀਨੇ ਤੇ ਦੋ ਆ ਗਏ ਬਈ ਐਚ ਐਫ ਦੇ, ਇੱਕ ਆ ਗਈ ਤਾਜੀ ਸੂਈ, ਤਿੰਨੇ ਇਹ ਗੱਬਣਾ ਨੇ ਹਜੇ ਨਾ।
ਹਾਂ, ਇਹ ਦੂਜਾ ਸੂਆ ਸੂਈ ਆ ਬਾਈ।
ਕਾਲੇ ਕਿਹੜਾ ਸੂਆ ਸੂਈ ਆ ਬਾਈ? ਕਦੋਂ ਸੂਈ ਆ?
ਇਹਨੂੰ ਸੂਈ ਨੂੰ ਦ- ਡੇਢ ਦੋ ਘੰਟੇ ਹੋਏ ਆ ਬੱਚੀ ਨੂੰ। ਹਜੇ ਤਾਂ ਬੱਚਾ ਉੱਠਣ ਲੱਗਿਆ।
ਡੇਢ ਤੋਂ ਦੋ ਘੰਟੇ ਹੋ ਗਏ ਸੂਈ ਨੂੰ, ਬੱਚਾ ਆ ਗਿਆ ਮਗਰ ਬੱਚਾ। ਕਿੰਨਾ ਬੋਲਾ ਕੱਢਿਆ ਕਾਲੇ?
ਬੋਲਾ ਚਾਰ ਕਿਲੋ ਕੱਢਿਆ ਘੱਟੋ ਘੱਟ।
ਥਣਾ ਦਾ ਗੈਪ ਬੜਾ ਕਮਾਲ ਦਾ।
ਥਣਾ ਦਾ ਇੱਕ ਨੰਬਰ ਚੋਈ ਹੈ। ਮਾਲਕ ਨੇ ਸਾਨੂੰ ਪੱਚੀ ਕਿਲੋ ਦੁੱਧ ਦਿੱਤਾ, ਚੌਵੀ ਪੱਚੀ ਚ।
ਹੂੰ
ਅਗਲਾ ਚਾਹੇ ਵੀਹ ਮਿੰਟ ਲੈ ਲੇ, ਠੀਕ ਹੈ ਗੱਲ, ਉਹ ਅਗਲੇ ਨੇ ਦੇਖਣਾ ਕਿੰਨਾ ਦੇਊ।
ਠੀਕ ਆ। ਠੰਡੀ ਸੀਲ ਆ ਗਈ ਬਾਈ ਫੁੱਲ।
ਆ ਠੰਡੀ ਸੀਲ ਦੀ ਗਾਰੰਟੀ ਹੈ, ਭਰਪੂਰ ਦੀ ਗਾਰੰਟੀ ਹੈ।
ਤੇ ਮੁੱਲ ਫਿਰ?
ਮੁੱਲ ਪਚਾਸੀ ਕਰੋੜ, ਬਿਆਸੀ ਦੇ ਦੇਣੇ।
ਚੱਕੋ, ਪਚਾਸੀ ਮੁੱਲ, ਬਿਆਸੀ ਹਜ਼ਾਰ ਦੀ ਦੇ ਦਾਂਗੇ। ਅੱਗੇ ਕਾਲੇ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਬੱਚੀ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂੰਦੀ ਆ।
ਹਾਂ, ਪੰਜ ਚਾਰ ਦਿਨ ਲਊਗੀ, ਪੰਜ ਚਾਰ ਦਿਨ ਲਊਗੀ।
ਕਿੰਨੇ ਦਿਨਾਂ ਦੀ ਕੱਚੀ ਆ?
ਦੂਜੇ ਸੂਏ ਦੁੱਧ ਦੇ ਦੂ ਵੀਹ ਕਿਲੋ ਬੱਚੀ ਆ ਚਾਹੀਦੀ।
ਕਿੰਨਾ ਕੁ ਦੁੱਧ ਪਾ ਦੂ ਕਾਲੇ? ਤੇ ਮੁੱਲ ਅੱਜ ਇਹਦਾ
ਇਹਦਾ ਮੁੱਲ ਪਚੱਤਰ ਤਿਹੱਤਰ ਦੀ ਦੇ ਦੇ, ਤਿਹੱਤਰ ਦੀ, ਸੱਤਰ ਤੇ ਤਿੰਨ ਦੀ ਬਸ ਦੇਣ ਲੈਣੀ ਆ, ਅਗਲਾ ਬਾਹਲਾ ਨਾ ਉਹ ਕਰੇ।
ਤਿਹੱਤਰ ਦੀ। ਠੀਕ ਆ। ਅੱਗੇ ਜਰਸੀ ਬਾਰੇ, ਇਹਦੇ ਬਾਰੇ ਦੱਸੋ।
ਹਾਂ, ਇਹ ਵੀ ਦੂਜਾ ਸੂਆ ਸੂਣ ਵਾਲੀ ਆ ਬੱਚੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਪੰਜ ਛੇ ਦਿਨ ਕੱਢ ਦੂ ਬਾਈ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂ।
ਤੇ ਲੇਵਾ ਬੜਾ ਸੋਹਣਾ ਆ ਗਿਆ ਨਾ, ਕਿਆ ਬਾਤ ਆ।
ਹਾਂ, ਮੂੰਹ ਮੂੰਹ ਦਿਖਾ ਦੇ।
ਮੂੰਹ ਮਾਂ ਬਾਈ ਗੱਲ ਕਰੀਏ ਫੇਸ ਦੀ, ਬਰੀਡ ਨਾ ਇੱਕ ਨੰਬਰ ਆ ਗਈ। ਮੁੱਲ ਇਹਦਾ ਕਾਲੇ ਜਮਾ ਦੇਣ ਲੈਣਾ
ਬਸ ਜੇ ਤਾਂ ਯਾਰ ਮੰਨ ਕੇ ਚੱਲ ਸਤਾਹਠ ਹਜ਼ਾਰ ਰੁਪਏ, ਛਿਆਹਠ ਦੀ ਦੇ ਦੇਂਗੇ ਆਪਾਂ।
ਸਤਾਹਠ ਮੁੱਲ, ਛਿਆਹਠ ਦੀ ਦੇ ਦੇਣੀ।
ਹਾਂ, ਜੇ ਇਕੱਠੀਆਂ ਲਊ ਪੈਂਹਠ ਦੀ ਦੇ ਦਾਂਗੇ ਜੋੜੀ, ਉਹ ਸੱਤਰ ਦੀ ਹੈ, ਪੈਂਹਠ ਦੀ।
ਅੱਗੇ ਲਾਸਟ ਤੇ ਫੁੱਲ ਛੈਣ ਵਾਲੀ ਚਮਕ ਵਾਲੀ ਜਰਸੀ, ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਿੰਨੇ ਦਿਨਾਂ ਦੀ ਕੱਚੀ?
ਦਿਨ ਲੈ ਜੂ ਪੰਜ ਸੱਤ, ਹਜੇ ਤਾਂ ਫੱਟੇ ਲਾਊਗੀ ਲੇਵੇ ਦੀ, ਇਹ ਨਹੀਂ ਲੈ ਦੇ।
ਹੂੰ ਸਹੀ ਗੱਲ ਆ, ਹਜੇ ਤਾਂ ਕੋਈ ਤਿਆਰੀ ਨਹੀਂ।
ਪਿਓਰ ਜਰਸੀ ਐ ਨਹੀਂ ਅਗਲਾ ਕਹਿ ਸਕਦਾ ਯਾਰ ਜਰਸੀ ਕੋਈ ਨਕਲੀ ਪਰਸੈਂਟ ਹੈ, ਜਮਾ ਸੌ ਦੀ ਸੌ ਪਰਸੈਂਟ ਹੈ।
ਤੇ ਮੁੱਲ ਕਾਲੇ
ਮੁੱਲ ਤਾਂ ਕਰਾਉਣਾ ਜਿੰਨਾ ਮਰਜ਼ੀ ਕਰਾ ਲਾ, ਆਪਾਂ ਤਿਹੱਤਰ ਦੀ ਵੱਛੀ ਦੇਣੀ ਆ। ਜੇ ਕੱਟ- ਜੋੜੀ ਲਊ ਸੱਤਰ ਦੀ, ਉਹ ਪੈਂਹਠ ਦੀ।
ਕਿੰਨਾ ਦੁੱਧ ਦੇ ਦੂ?
ਦੁੱਧ ਇਹ ਤਾਂ ਦੇ ਦੂ ਸੋਲਾਂ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ ਬਾਈ।
ਹਾਂ, ਇਹ ਨਹੀਂ ਪਤਾ ਯਾਰ ਵੀਹ ਦੇ ਦੇ।
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਵੀ ਰਹਿ ਜਾਂਦਾ ਬਾਈ, ਰਾਮਗੜ੍ਹ ਵੀ ਰਹਿ ਜਾਂਦਾ, ਹਿੰਮਤਪੁਰਾ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦੇ ਕਾਲੇ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਠੀਕ ਹੈ ਬਾਈ।
ਹਾਂ।